ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਬਈ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਬਾਈ ਇਸ ਬੰਦੇ ਦਾ ਟੈਲੈਂਟ ਦੇਖਿਓ ਕਿੰਨਾ ਏ। ਇਹ ਬੰਦਾ ਸੋ ਦੋਸਤੋ ਅੱਖਾਂ ਤੇ ਪੱਟੀ ਬੰਨ੍ਹ ਕੇ ਬੜੀ ਸ਼ਾਨਦਾਰ ਪੇਂਟਿੰਗ ਕਰਦਾ ਹੈ ਨਾ। ਹੈ ਤਾਂ ਬਈ ਛੋਟੀ ਜਿਹੀ ਵੀਡੀਓ ਆ, ਕੋਈ ਏਡੀ ਵੱਡੀ ਖਾਸ ਵੀਡੀਓ ਨਹੀਂ ਆ, ਪਰ ਇਸ ਛੋਟੇ ਜਿਹੇ ਕਲਿੱਪ ਦੇ ਵਿੱਚ ਇਸ ਬੰਦੇ ਦਾ ਯਾਰ ਹੁਨਰ ਦੇਖਿਓ ਬਈ, ਹੈ ਨਾ, ਕਿਆ ਬਾਤ ਹੈ। ਸੋ ਬਈ ਮੈਂ ਵੀਡੀਓ ਸਟਾਰਟ ਕਰਦਾ ਨਾ, ਵੀਡੀਓ ਦੇਖੋ। ਕਿਆ ਬਾਤ ਹੈ, ਹੈਂ? ਵੇਖੋ ਯਾਰ ਕਿੱਡਾ ਸੋਹਣਾ ਨਾ, ਅੱਖਾਂ ਤੇ ਯਾਰ ਇਸ ਬੰਦੇ ਨੇ ਮਤਲਬ ਪੱਟੀ ਬੰਨ੍ਹੀ ਆ ਤੇ ਕਿੱਡੀ ਸ਼ਾਨਦਾਰ, ਉਹ ਵੀ ਬਾਈ ਦੋਨਾਂ ਹੱਥਾਂ ਨਾਲ ਪੇਂਟਿੰਗ ਕਰਦਾ ਨਾ, ਇੱਕ ਹੱਥ ਨਾਲ ਨਹੀਂ। ਬਾ ਕਮਾਲ ਯਾਰ, ਬਾ ਕਮਾਲ ਚੀਜ਼ ਹੈ। ਬਹੁਤ ਸੋਹਣੀ ਚੀਜ਼ ਹੈ। ਸੋ ਬਈ ਚੰਗੀ ਆ ਯਾਰ, ਇਹੋ ਜਿਹੀਆਂ ਵੀਡੀਓ ਜਿਹੜੀਆਂ ਹੁੰਦੀਆਂ ਨਾ, ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੰਗੀ ਪੋਸਟ ਹਮੇਸ਼ਾ ਸ਼ੇਅਰ ਕਰਿਆ ਕਰੋ। ਇਹੋ ਜਿਹੀਆਂ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ, ਤਾਂ ਜੋ ਬੱਚੇ ਜਿਹੜੇ ਆ ਉਹ ਸਾਡੇ ਰੀਲਾਂ ਤੋਂ ਹਟ ਕੇ ਤੇ ਇਹਨਾਂ ਕੰਮਾਂ ਵੱਲ ਜ਼ਿਆਦਾ ਧਿਆਨ।